ਕਿ ਜਿਵੇਂ ਕਿ ਸੁੰਦਰ ਸ਼ਾਮ ਅਰੋੜਾ ਜੀ ਨੇ, ਉਹਨਾਂ ਵੱਲੋਂ ਵੀ ਉਹਨਾਂ ਦਾ ਕਾਫੀ ਵਿਰੋਧ ਕੀਤਾ ਜਾਂਦਾ ਸੀ ਜਿੰਪਾ ਜੀ ਵੱਲੋਂ, ਜਦੋਂ ਉਹ ਕੈਬਨਿਟ ਮੰਤਰੀ ਵੀ ਸੀ, ਪਰ ਹੁਣ ਆਪੋਜੀਸ਼ਨ ਪਾਰਟੀ ਵੱਲੋਂ ਕੋਈ ਵੀ ਜਿਹੜਾ ਕਿ ਇੱਕ ਕਹਿ ਲਈਏ, ਕੋਈ ਵੀ ਮੈਂ ਕਹਿ ਸਕਦਾ ਵਾਂ, ਕੋਈ ਵੀ ਇੱਕ ਗੱਲਬਾਤ ਹੀ ਨਹੀਂ ਕੀਤੀ ਜਾ ਰਹੀ, ਚੱਕਿਆ ਹੀ ਨਹੀਂ ਜਾ ਰਿਹਾ ਇਸ ਚੀਜ਼ ਨੂੰ। ਇੰਨਾ ਗੰਦ ਪਿਆ ਹੋਇਆ ਹੈ, ਇੰਨਾ ਪ੍ਰਸਿੱਧ ਦੁਸ਼ਹਿਰਾ ਹੈ ਜੀ ਹੁਸ਼ਿਆਰਪੁਰ ਸ਼ਹਿਰ ਦਾ।
ਦੇਖੋ, ਤੁਸੀਂ ਓਪੋਜੀਸ਼ਨ ਲੀਡਰਾਂ ਦੀ ਗੱਲ ਕੀਤੀ ਆ। ਓਪੋਜੀਸ਼ਨ ਲੀਡਰਾਂ ਦੀ ਯਾਨੀ ਕਿ ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਕਹਿੰਦੇ ਨੇ ਕਿ ਭਾਈ ਅਸੀਂ ਨਹੀਂ ਬੋਲਣਾ। ਇਹਨਾਂ ਦੀ ਜੋ ਸੋਚ ਹੁੰਦੀ ਆ, ਮੈਂ ਤੁਹਾਨੂੰ ਉਹ ਦੱਸ ਰਿਹਾ, ਇਹਨਾਂ ਦੀ ਜੋ ਸੋਚ ਹੁੰਦੀ ਆ ਕਿ ਜਿੰਨਾ ਸਰਕਾਰ ਦਾ ਜਲੂਸ ਨਿਕਲੇ ਉਨਾ ਵਧੀਆ, ਐਨ ਮੌਕੇ ਤੇ ਆ ਜਾਣਗੇ ਜਦੋਂ 25 ਤੀਹ 50 ਦਿਨ ਹੋ ਜਾਊਗੇ ਹੜਤਾਲ ਨੂੰ। ਕਾਂਗਰਸ ਵੇਲੇ ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, 52 ਦਿਨ ਹੜਤਾਲ ਚੱਲੀ ਸੀ। ਉਦੋਂ ਵੀ HoshiarPurNews ਚੇਤਨ ਕਸ਼ਯਪ ਇਦਾਂ ਹੀ ਨਾ ਲੀਡਰਾਂ ਦਾ ਜਲੂਸ ਕੱਢਦਾ ਸੀ ਜਿੱਦਾਂ ਅੱਜ ਆਪਾਂ ਕੱਢ ਰਹੇ ਆ ਜੀ। ਤਾਂ ਹੀ ਇਹ ਚੁੱਭਦਾ ਲੀਡਰਾਂ ਦੇ ਅੱਖਾਂ ਦੇ ਵਿੱਚ ਚੇਤਨ ਕਸ਼ਯਪ ਤੇ HoshiarPurNews ਦਾ ਜਿਹੜਾ ਅਦਾਰਾ ਰੜਕਦਾ ਹੈ ਜੀ। ਰੜਕੀ ਜਾਵੇ, ਸਾਨੂੰ ਨਹੀਂ ਕਿਸੇ ਦੀ ਪਰਵਾਹ, ਲੀਡਰ ਲੂਡਰ ਦੀ ਅੱਜ ਤੱਕ ਪਰਵਾਹ ਮਾਰੀ ਨਹੀਂ ਸੁੱਖ ਨਾਲ, ਕਿਉਂਕਿ ਸਾਨੂੰ public ਸਪੋਰਟ ਹੈ। ਇੱਕ ਗੱਲ ਮੈਂ ਕਹਿੰਦਾ ਹੁੰਦਾ, ਮੀਡੀਆ ਚੈਨਲ ਉਦੋਂ ਤੱਕ ਹੀ ਚੱਲੂਗਾ ਜਦੋਂ ਤੱਕ ਆਮ ਲੋਕ ਦੇਖਣਗੇ। ਸਾਡੀ ਸ਼ਕਤੀ ਆ ਉਹ ਆਮ ਲੋਕ ਹੈ, ਆਮ ਲੋਕ ਸਾਨੂੰ ਦੇਖਦੇ ਆ। ਰਹੀ ਗੱਲ ਹੁਣ ਤੁਸੀਂ ਲੀਡਰਾਂ ਦੀ ਗੱਲ ਕੀਤੀ ਆ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਵੀ ਆ, ਇੱਥੇ ਭਾਰਤੀ ਜਨਤਾ ਪਾਰਟੀ ਵੀ ਆ, ਇੱਥੇ ਕਾਂਗਰਸ ਪਾਰਟੀ ਵੀ ਆ। ਦੇਖੋ, ਭਾਜਪਾ ਦੀ ਗੱਲ ਕਰ ਲਈਏ ਆਪਾਂ, ਅਕਾਲੀ ਦਲ ਦੀ ਗੱਲ ਕਰ ਲਈਏ, ਇਹ ਕੋਈ ਬਹੁਤੇ ਸਟਰੋਂਗ ਨਹੀਂ ਹੈਗੇ ਹੁਸ਼ਿਆਰਪੁਰ ਦੇ ਵਿੱਚ। ਲੋਕ ਇੱਕ ਗੱਲ ਕਹਿੰਦੇ ਆ ਕਿ ਕਾਂਗਰਸ ਸੁੰਦਰ ਸ਼ਾਮ ਅਰੋੜੇ ਦਾ ਵਜੂਦ ਆ ਜਿਹੜਾ ਉਹ ਅੱਜ ਮਜ਼ਬੂਤ ਆ, ਪਰ ਸੁੰਦਰ ਸ਼ਾਮ ਅਰੋੜਾ ਵੀ ਜ਼ੀਰੋ ਇਸ ਵਕਤ, ਪਤਾ ਨਹੀਂ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਜੀ।
ਕਾਂਗਰਸ, ਕਿਉਂਕਿ ਕਿਉਂਕਿ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਬਾਅਦ ਚ ਕੀਤਾ ਜਾਵੇਗਾ ਉਹਨਾਂ ਵੱਲੋਂ ਵਿਰੋਧ, ਪਰ ਸਮਾਂ ਤਾਂ ਹੋਣਾ, ਕਿਉਂਕਿ ਦੁਸ਼ਹਿਰੇ ਦੀ ਗੱਲ ਕਰੀਏ, ਮੇਨ ਫੈਸਟੀਵਲ ਸੀਜ਼ਨ ਹੈ, ਦੋ ਚਾਰ ਜ਼ਿਲ੍ਹਿਆਂ ਦਾ ਨਹੀਂ, ਪੂਰੇ ਪੰਜਾਬ ਦਾ ਨਹੀਂ, ਉੱਤਰੀ ਭਾਰਤ ਦਾ ਮਸ਼ਹੂਰ ਤਿਉਹਾਰ ਮੰਨਿਆ ਗਿਆ ਹੈ ਜੀ ਹੁਸ਼ਿਆਰਪੁਰ ਦਾ।
ਮੈਂ ਬਿਲਕੁਲ ਉਹੀ ਗੱਲ ਕਹਿ ਰਿਹਾ ਜੀ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਹੁਸ਼ਿਆਰਪੁਰ ਦੇ ਵਿੱਚ ਜ਼ੀਰੋ ਆ। ਸੁੰਦਰ ਸ਼ਾਮ ਅਰੋੜਾ ਕਾਂਗਰਸ ਦਾ ਗੜ੍ਹ ਇੱਥੇ ਮਜ਼ਬੂਤ ਆ, ਪਰ ਸੁੰਦਰ ਸ਼ਾਮ ਅਰੋੜਾ ਵੀ ਪਤਾ ਨਹੀਂ ਕੀ ਸੋਚਦੇ ਨੇ। ਤਾਂ ਮੈਂ ਤਾਂ ਅਰੋੜਾ ਸਾਹਿਬ ਨੂੰ ਕਹਿਣਾ ਚਾਹਾਂਗਾ, ਜੇ ਤੁਸੀਂ ਇਹ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ, ਕਿ ਤੁਹਾਨੂੰ 27 ਦੇ ਵਿੱਚ ਵੋਟਾਂ ਪੈ ਜਾਣਗੀਆਂ, ਚਲੋ ਠੀਕ ਹੈ, ਮਾਤਾ ਲక్ష్ਮੀ ਦੀ ਵੀ ਅਪਾਰ ਕਿਰਪਾ ਉਹਨਾਂ ਤੇ। ਜੇ ਤੁਸੀਂ ਸੋਚਦੇ ਹੋ ਕਿ ਮੈਂ ਪੈਸੇ ਤੇ ਬਲਬੂਤੇ ਤੇ ਜਿੱਤ ਜਾਵਾਂਗਾ, ਤੇ ਭੁਲੇਖਾ ਆਪਣਾ ਅਰੋੜਾ ਜੀ ਇਹ ਕੱਢ ਦਿਓ, ਉੱਠ ਜਾਓ। ਅੱਜ ਤੱਕ ਅਨੇਕਾਂ ਮੁੱਦੇ ਹੋ ਗਏ ਆ ਹੁਸ਼ਿਆਰਪੁਰ ਦੇ ਵਿੱਚ, ਇੱਕ ਮੁੱਦੇ ਤੇ ਸੁੰਦਰ ਸ਼ਾਮ ਅਰੋੜਾ ਨੇ ਕਦੀ ਆਪਣੀ ਜ਼ੁਬਾਨ ਨਹੀਂ ਖੋਲੀ। ਕੀ ਗੱਲ? ਜਦੋਂ ਸਿਰਫ ਤੁਸੀਂ ਵੋਟਾਂ ਲੈਣ ਨੂੰ ਹੀ ਆ, ਜਦੋਂ 27 ਆ ਜਾਣੀ ਆ, 4 ਕੁ ਮਹੀਨੇ ਰਹਿ ਜਾਣੇ ਆ, ਇਹਨਾਂ ਦੇ ਲੋਕਾਂ ਦੇ ਗੋਡੇ ਫੜਦੇ ਫੜਦੇ ਫਿਰਨਾ ਵਿੱਚੇ ਕਾਂਗਰਸ ਵਾਲਿਆਂ ਨੇ, ਝਾੜੂ ਬੀਜੇਪੀ ਵਾਲਿਆਂ ਨੇ, ਅਕਾਲੀ ਦਲ ਵਾਲਿਆਂ ਨੇ। ਇਸ ਕਰਕੇ ਸੁੰਦਰ ਸ਼ਾਮ ਅਰੋੜਾ ਕਾਂਗਰਸ ਪਾਰਟੀ ਦੀ ਵੀ ਮਹੱਤਵਪੂਰਨ ਭੂਮਿਕਾ ਬਣਦੀ ਆ। ਇੱਕ ਕਾਂਗਰਸ ਦੇ ਲੀਡਰ ਦੇ ਨਾਲ ਗੱਲ ਹੋਈ, ਉਹ ਕਹਿੰਦਾ ਅਸੀਂ ਤਾਂ ਆਪ ਦੁਖੀ ਆਂ, ਕੁਝ ਬੋਲਦੇ ਹੀ ਨਹੀਂ ਯਾਰ ਇਹ, ਨਾ ਇਹਨਾਂ ਦਾ ਕਹਿੰਦਾ ਸਾਡਾ ਜ਼ਿਲ੍ਹਾ ਪ੍ਰਧਾਨ ਕੁਝ ਬੋਲਦਾ, ਨਾ ਸਾਡਾ ਹਲਕਾ ਇੰਚਾਰਜ ਕੁਝ ਬੋਲਦਾ, ਕਹਿੰਦਾ ਅਸੀਂ ਕਿੱਥੋਂ ਜਾ ਕੇ ਦੁੱਖੜਾ ਰੋਈਏ। ਮਤਲਬ ਕਿ ਕੁੱਲ ਮਿਲਾ ਕੇ ਇਹ ਸਾਰੇ ਹੀ ਨਿਕੰਮੇ ਆ ਜੀ।